ਸਿੰਘ ਇਹ ਮਾਮਲਾ ਡਾਲੀ ਪੱਟੀਖਾਣੇ ਪਹੁੰਚੇ ਆ ਪੱਟੀਖਾਣੇ ਇਹ ਪਹੁੰਚੇ ਆ ਵੀ ਅਸੀਂ ਸਾਨੂੰ ਤਲਾਹ ਮਿਲੀ ਕਿ ਤੁਹਾਡੀ ਕੁੜੀਆ ਤਾਂ ਚਲੀ ਗਈ 4:00 ਵਜੇ ਹਾਂਜੀ ਤੇ ਉਹ ਮੁਰਕੇ ਜਿਹੜੀ ਖਬਰ ਸਾਨੂੰ ਆਉਂਦੀ ਆ ਆਉਂਦੀ ਆ 9:30 ਵਜੇ ਸਾਡੇ ਮਾਮਾ ਜੀ ਜਵਾਈ ਨੂੰ ਕੀਤਾ ਜਾਂਦਾ ਫੋਨ ਵੀ ਵੇਖੋ ਵੇਖ ਕੇ ਵੀ ਭੁੱਲ ਨਹੀਂ ਆਈ ਤੁਹਾਡੇ ਉਹ ਕੁੜੀਆ ਇਹਨਾਂ ਜਵਾਬ ਦਿੱਤਾ ਵੀ ਨਹੀਂ ਆਈ ਮੁੜ ਕੇ ਹੀ ਚਲੋ ਰਾਤ ਕੱਟੀ ਐ ਦਿਨੇ ਮੁੜ ਕੇ ਹੀ 3-4 ਵਜੇ ਆ ਜੰਨੇ ਆ ਜੰਨੇ ਆ ਤੇ 4 ਵਜੇ ਦੇ ਆਂਦਾ ਸਾਨੂੰ ਇਹ ਟਾਈਮ ਦੇ ਮੁਤਾਬਕ ਵੀ 4 ਵਜੇ ਗੁੜੀ ਗਾ ਤੋਂ ਗਈ ਐ ਇਹ ਮੁੜ ਕੇ ਅਬਰਾਜ਼ਮ ਮੇਰਾ ਇਹ ਨਾਲ ਲੈ ਕੇ ਨਹੀਂ ਸੀ ਟੀਵੀ ਕੈਮਰੇ ਬਿਨੇ ਉਹਦੇ ਵੇ ਸਾਨੂੰ ਇਹ ਲੱਗਾ ਵੀ ਜਦੋਂ ਇਹ ਤੁਸੀਂ ਸਾਡੇ ਬੱਚੇ ਗਏ ਚਾਹ ਪੀ ਕੇ ਆਂਦੇ ਮਾੜਾ ਕੋਈ ਚਾਹ ਪੀ ਕੇ ਗਏ ਆ ਤੇ ਬੱਚੇ ਜਾਂਦੇ ਆ ਦੀਦੇ ਕੈਮਰੇ ਦੇ ਵਿੱਚ ਜਦੋਂ ਮੁੜ ਕੇ ਇਹ ਪ੍ਰੋਣਾ ਵੀ ਮੁੜ ਕੇ ਨਿਕਲਦਾ ਉੰਗਰੋਂ ਬਾਹਰ ਜਾਂਦਾ ਤੇ ਮਾਤਾ ਆਪਣੇ ਨਾਲ ਲੈ ਕੇ ਜਾਂਦਾ ਮੋਟਰਸਾਈਕਲ ਤੇ ਵਿਖਿਆ ਤੇ ਜਦੋਂ ਉੱਥੋਂ ਵਾਪਸ ਆਉਂਦਾ ਇਹ ਕੱਲਾ ਆਉਂਦਾ ਘਰ ਮਾਤਾ ਨੇ ਆਪਣੇ ਕਿੱਥੇ ਛੱਡ ਆਉਂਦਾ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਇਹ ਸਾਨੂੰ ਆਉਂਦਾ ਕਿ ਮੈਂ 5-7 ਮਿੰਟ ਅੰਦਰ ਆਵਾਂ ਫਿਰ 5-7 ਮਿੰਟ ਲਿੰਦਾ ਹੈ 40 ਮਿੰਟ ਲਾਉਂਦਾ ਅੰਦਰ ਠੀਕ ਹੈ ਉਦੋਂ ਫਿਰ ਮੋਟਰਸਾਈਕਲ ਲੈ ਕੇ ਚਲੇ ਜਾਂਦਾ ਉਹ ਠੀਕ ਹੈ ਜੀ ਉਦੋਂ ਬਾਅਦ ਮੁੜ ਕੇ ਜਦੋਂ ਜਾਂਦਾ ਵਾ ਤੇ ਵਾਪਸ ਮੁੜ ਕੇ ਫਿਰ ਆਉਂਦਾ ਦਸ਼ਕੀ ਮਿੰਟਾਂ ਯੋਗ ਆਉਂਦਾ ਦਸੀ ਫਿਰ 2 ਕਿ ਮਿੰਟ ਅੰਦਰ ਜਾਂਦਾ ਮੋਟਰਸਾਈਕਲ ਆਪਣਾ ਲਾਉਂਦਾ ਵਾ ਤੇ ਗੱਡੀ ਅੰਦਰੋਂ ਕੱਢ ਕੇ ਲੈ ਜਾਂਦਾ ਵਾ ਉਹ ਵੀ ਅਸੀਂ ਵੇਖੀ ਆ ਮੁੜ ਕੇ 6 ਵਜੇ ਬੱਚੇ ਵੀ ਆ ਜਾਂਦੇ ਟਿਊਸ਼ਨ ਨੂੰ ਬੱਚਿਆਂ ਨੂੰ ਪੁੱਛਿਆ ਗਿਆ ਵੀ ਮਾਤਾ ਟਾਡੇ ਆਂਦਾ ਵੀ ਜਦੋਂ ਅਸੀਂ ਆਏ ਹਾਂ ਉਹਨੂੰ ਘਰ ਨਹੀਂ ਹੈਗੀ ਮਾਤਾ ਮੁੰਮੀ ਉਹਨਾਂ ਦੇ ਬੇਟਿਆਂ ਦੇ ਇੰਨੀ ਗੱਲ ਉਹਨੂੰ ਬਾਅਦ ਅਸੀਂ ਇਹ ਨਹੀਂ ਪੜਾ ਵੀ ਰਾਤੀਂ ਗੱਡੀ 9 ਵਜੇ ਲਿਆਉਂਦਾ ਵਾਸਤੇ 10 ਵਜੇ ਨਾਲ ਉਹ ਤੋਂ ਬਾਅਦ ਦਾ ਸਾਨੂੰ ਨਹੀਂ ਪਤਾ ਕੀ ਕੁੜੀ ਦਾ ਨਾਂ ਕੀ ਕੁੜੀ ਦਾ ਕੁੜੀ ਦਾ ਨਾਂ ਗੋਲਪ੍ਰੀਤ ਕੌਰ ਕਿਹੜੇ ਪਿੰਡ ਦੀ ਹੈ ਪਿੰਡ ਪੱਟੀ ਗਈ ਹੈ ਫੁੰਦੇ ਰਹਿਣ ਵਾਲੀ ਹੈ ਇਹ ਇਹ ਬੁੱਲ ਰੱਬੇ ਨੇ ਆਪਣੇ ਅੱਛਾ ਤੇ ਕਿੰਨੇ ਬੱਚੇ ਦੇ ਬੱਚੇ ਕੁੜੀਆ ਦੇ ਕਾਕਾ ਤੇ ਕੀ ਹੁਣ ਤੁਹਾਡੇ ਦਾ ਕਹਿੰਦਾ ਮਤਲਬ ਕੀ ਹੈ ਜੀ ਕਤਲ ਹੋਇਆ ਹੈ ਹਾਂਜੀ ਕਤਲ ਹੋਇਆ ਜੀ ਸਾਨੂੰ ਪੂਰਾ ਯਕੀਨ ਹੈ ਇਸ ਗੱਲ ਦਾ ਕਿਉਂਕਿ ਗੱਡੀ ਚਾਲੀਆ ਮਿੰਟਾਂ ਜਿਹੜੇ ਜੋ ਵੀ ਹੋਇਆ ਉਦੋਂ ਹੋਇਆ ਨਹੀਂ ਖਤਾ ਹੋਗਾ ਇਹ ਆਪਣੇ ਚਮਕੌਰ ਸਿੰਘ ਨੇ ਸਾਰਾ ਪਰਿਵਾਰ ਸਭ ਵਿਕੇ ਹੀ ਹੋ ਰੂ ਕਿਉਂਕਿ ਮਾਰਾ ਵੀ ਗਈ ਹੈ ਸਾਡੇ ਕੇ ਗਏ ਹੈ ਤੁਹਾਡੇ ਸਾਹਮਣੇ ਕਿਸੇ ਕੋਈ ਕੈਮਰੇ ਦੇ ਵੇਖਿਆ ਮਾਰਾ ਨੂੰ ਛੱਟ ਕੇ ਆ ਗਿਆ ਵਾ ਕੱਲਾ ਚਮਕੌਰ ਸਿੰਘ ਹੋਰ ਵੀ ਕੋਈ ਨਹੀਂ ਨਹੀਂ ਘਰੇ ਸਾਰੇ ਉਸ ਟਾਈਮ ਇਹ ਮੰਗ ਕੀ ਕਰਦੇ ਮੰਗਾਈ ਸਾਫਤਾ ਇਹਦਾ ਸਾਡੀ ਭੈਣ ਦੀ ਲਾਸ਼ ਮਿਲਣੀ ਚਾਹੀਦੀ ਸਾਨੂੰ ਜੀ ਗੁੱਡ ਗੁੱਡ ਕਰਕੇ ਛੋਟਾ ਔਰ ਬਿਆਨਾਂ ਦੇ ਅਨੁਸਾਰ ਵੀ ਗਲਾ ਘੁੱਟ ਕੇ ਮਾਰਤੀ ਬਿਆਨ ਉਹਦੇ ਲੈ ਚੁੱਕੇ ਪੁਲਿਸ ਵਾਲੇ ਪੁਲਿਸ ਨੇ ਕਾਰਵਾਈ ਕੀਤੀ ਕੋਈ ਕਾਰਵਾਈ ਕਾਰਵਾਈ ਨਹੀਂ ਕਰਦੇ ਕੀਤੀ ਜੀ ਚੱਲ ਰਹੀ ਹੁਣ ਸ਼ਹਿਰਦਿਆਂ ਦੇ ਗਏ ਹੋਣੇ ਸਾਨੂੰ ਨਹੀਂ ਪਤਾ ਸਾਨੂੰ ਕਿਹੜੇ ਡੰਡੇ ਹੁਣ ਗਏ ਕਿ ਨਹੀਂ ਗਏ ਵੱਡਾ ਵੱਡੀ ਮਿਲੀ ਉਹਦੀ ਨਹੀਂ ਅਜੇ ਤੱਕ ਕੋਈ ਨਹੀਂ ਆਈ ਜੀ ਨੇ ਜਿਹੜਾ ਮੇਰਾ ਨਾਮ ਗੁਰਚਨ ਸਿੰਘ ਹੈ ਜੀ। ਇਹ ਮਾਮਲਾ ਅੱਜ ਪਤੀਖਾਨੇ ਦੇ ਵਿੱਚ ਕੱਢਿਆ ਹੋਇਆ। ਮਾਮਲਾ ਜੀ ਸਾਡੀ ਕੁੜੀ ਆ ਐਨੇ ਸਾਡੀ ਤੇ ਉਹਨਾਂ ਦਾ ਸਾਡੇ ਪਰੌਂਦੇ ਨੇ ਕਤਲ ਕਰਤਾ ਜੀ ਇਹਨੇ। ਕਿ ਨਾਲ ਦੀ ਕੁੜੀ ਦਾ? ਕੁੜੀ ਦਾ ਨਾਮ ਗੁਰਪ੍ਰੀਤ ਕੋ ਹੈ। ਤੇ ਕੀ ਮਸਲਾ? ਮਸਲਾ ਜੀ ਇਹਨਾਂ ਦਾ ਕੋਈ ਫੇਰ ਚੱਲਦਾ ਸੀ ਬਾਹਰ ਤੇ ਘਰਦੋ ਵੀ ਇਹਨਾਂ ਨੂੰ ਦਬਾ ਪੈਂਦਾ ਸੀ ਕਿ ਉਹਨੂੰ ਲੈ ਕੇ ਆਈਏ ਤੇ ਤੈਨੂੰ ਪੈਸਾ ਪਾਣੀ ਕੋਈ ਦਿੱਤਾ ਜਾਊਗਾ ਤੇ ਵਾਸਤੇ ਤੇ ਉਹਨੂੰ ਵੀ ਰੱਖ ਲਾਂਗੇ ਨਾਲ। ਤੇ ਬਟ ਕੁੜੀ ਸਾਡੀ ਮੰਨਦੀ ਨਹੀਂ ਸੀ ਇਸ ਵਰਕੇ। ਇਹਨਾਂ ਦਬਾ ਕਰਕੇ ਸਾਰੇ ਪਰਿਵਾਰ ਨੇ ਨਾਲ ਮਿਲ ਕੇ ਮਾਰਿਆ ਜੀ। ਵਾਰਦਾ ਦਾ ਜੀ ਵਾਰਦਾ ਤਿੰਨ ਤਰੀਕ ਦੀ ਹੈ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਇਹ ਇਸ ਤਰ੍ਹਾਂ ਸਾਨੂੰ ਜਦੋਂ ਤਲਾਹ ਮਿਲੀ ਆ ਉਹ ਦਿਨ ਦੋ ਤਰੀਕ ਨੂੰ ਰਾਤ ਨੂੰ ਫੋਨ ਗਿਆ ਵਾ ਤੇ ਉਸ ਤੋਂ ਬਾਅਦ ਆ ਅਸੀਂ 3:30 ਵਜੇ ਇੱਥੇ ਆਏ ਕਰੇ ਇੱਥੇ ਉਹਨਾਂ ਨੇ ਪੁੱਛਿਆ ਆਣ ਕੇ ਪੁੱਛਿਆ ਪਰ ਉਹਨੇ ਪੁੱਛਿਆ ਕਿ ਕਿਤੇ ਕੋਈ ਲਾਗੇ ਬੰਦੇ ਉਹਨੇ ਸਿਰਫ ਇਹੋ ਦੱਸਿਆ ਵੀ 4 ਵਜੇ ਚਲੇ ਗਈ ਆ ਉਸ ਤੋਂ ਬਾਅਦ ਆਨੂੰ ਪੁੱਛਿਆ ਵੀ ਕੋਈ ਕੈਮਰੇ ਦੇਖੇ ਆ ਉਹ ਕਹਿੰਦਾ ਵੀ ਨਹੀਂ ਕੈਮਰੇ ਨੇ ਦੇਖੇ ਇਸ ਤੋਂ ਪਤਾ ਚੱਲਦਾ ਹੈ ਕਿ ਮਤਲਬ ਕੁੱਤਾ ਪਿੱਲੀ ਗੁਆਚਾ ਹੋਵੇ ਸਾਡਾ ਇਹ ਆਪਾਂ ਸਾਰੇ ਗਲੀ ਦੇ ਕੈਮਰੇ ਖੰਗਾਲ ਮਾਰਦੇ ਆ ਉਹਦੀ ਪਤਨੀ ਗੁਆਚੀ ਸੀ ਪਰ ਸਾਰੇ ਗਵਾਂਢ ਗਵਾਂਢ ਕਿਸੇ ਨੂੰ ਨਹੀਂ ਸੀ ਪਤਾ ਹੈਗਾ ਹੂੰ ਤੇ ਉਸ ਤੋਂ ਬਾਅਦ ਅਸੀਂ ਆਪ ਖੁਦ ਜਾ ਕੇ ਕਿਸੇ ਦੇ ਘਰੇ ਕੈਮਰੇ ਦੇਖੇ ਆ ਉਹ ਦੇਖਣ ਵੇ ਤੇ ਮੁਤਾਬਕ ਤਕਰੀਬਨ 4 ਵਜੇ ਇਹਨਾਂ ਦੇ ਬੱਚੇ ਟਿਊਸ਼ਨ ਤੇ ਜਾਂਦੇ ਆ ਤੇ ਉਸ ਤੋਂ ਬਾਅਦ ਇਹ 10 ਤੋਂ 15 ਮਿੰਟ ਬਾਅਦ ਮਾਂ ਇਹਨਾਂ ਦਾ ਬੇਟਾ ਇਹ ਪਿਆਰ ਜਾਂਦੇ ਆ ਕਿਤੇ ਪਤਾ ਗਸਨ ਦੇ ਮੁਤਾਬਕ ਉਹਨਾਂ ਦੇ ਉਸ ਤੋਂ ਬਾਅਦ 10 ਤੋਂ 15 ਮਿੰਟ ਫਿਰ ਵਾਪਸ ਆਉਂਦੇ ਆ ਇਹ ਫੇਰ ਜਾਂਦੇ ਆ ਫੇਰ ਆਉਂਦੇ ਆ ਉਸ ਤੋਂ ਜੋ ਤੀਸਰੀ ਵਾਰ ਜਾਂਦੇ ਉਹ ਤੋਂ ਗੱਡੀ ਲੈ ਕੇ ਜਾਂਦੇ ਆ ਹੂੰ ਤੇ ਕੋਈ ਦੋਸ਼ੀ ਦਾ ਗ੍ਰਿਫਤਾਰੀ ਹੋਈ ਦੋਸ਼ੀ ਦਾ ਦੋਸ਼ੀ ਦੀ ਫਿਲਹਾਲ ਚਮਕੌਰ ਸਿੰਘ ਦੇ ਦਿਖਾਇਆ ਗਿਆ ਉਸ ਤੋਂ ਬਾਅਦ ਹੋਰ ਰਾਤੀ ਇਹਨਾਂ ਦੇ ਰਿਕਵਰ ਕੀ ਤੁਸੀਂ ਮਾਂ ਤੇ ਪੈਣ ਦੀ ਮੰਗੀ ਉਹ ਮੰਗੇ ਇਨਸਾਫ ਚਾਹੀਦਾ ਜੀ ਇਹਨਾਂ ਨੂੰ ਸਾਨੂੰ ਚਾਹੀਦਾ ਇਨਸਾਫ ਬੱਚੇ ਜੀ ਦੋ ਬੱਚੇ ਆ ਜੀ ਇੱਕ ਬੇੜਾ ਕਬੇੜੀ ਹੈ ਤੇ ਪੇਣੇ ਵਾ ਪਘੋੜਾ ਜੀ ਇਹਨਾਂ ਦਾ ਮੇਰਾ ਰਾਜਬੀਰ ਕੋਰ ਹੈ। ਉਹ ਜਿਹੜੇ ਪਤਲੂ ਗਿੰਦੀ ਹੋਏ ਆ ਸਾਡੀ। ਹਾਂਜੀ ਉਹ ਮੇਰੀ ਪੁਈਜੀ ਲੱਗਦੇ ਸਕੇ ਪੁਈਜੀ ਆ ਮੇਰੇ। ਹਾਂਜੀ ਕਿਸ ਤਰ੍ਹਾਂ ਕਰਉਂਦਾ। ਇਹਨਾਂ ਨੇ ਇਹਨਾਂ ਨੇ ਮੇਰੀ ਪੁਈਜੀ ਦਾ ਕਤਲ ਕੀਤਾ। ਇਹ ਤਾਂ ਬਾਪੋਂ ਤੇ ਹੀ ਕਿ ਅਸੀਂ ਦੂਸਰਾ ਵਿਆਹ ਕਰਾਉਣਾ। ਮੇਰੀ ਪੁਈਜੀ ਇਹ ਗੱਲ ਨੂੰ ਮੰਨਦੇ ਨਹੀਂ। ਹੂੰ। ਉਹਨਾਂ ਨੇ ਇਹ ਕਿਹਾ ਕਿ ਮੈਂ ਦੂਸਰਾ ਵਿਆਹ ਨਹੀਂ ਹੋਣ ਦੇਣਾ। ਇਹਨਾਂ ਨੇ ਦਬਾਅ ਪਾ ਕੇ ਇਹਦਾ ਕਤਲ ਕਰ ਦਿੱਤਾ ਵਾ। ਕੱਲ ਵੀ ਇਹ ਸਾਰੇ ਜਾਣੇ ਅਸੀਂ ਆਏ ਆ। ਇਹ ਸਾਰੇ ਜਾਣੇ ਪਗੌੜਾ ਹੀ ਅਸੀਂ ਇਹਨਾਂ ਨੂੰ ਫੜ ਫੜ ਕੇ ਸਾਡੇ ਨੂੰ ਲਿਜਾਂਦਾ ਵਾ। ਜਦੋਂ ਇਹ ਸੱਚੇ ਹੀ ਤੇ ਇਹ ਭੱਜੇ ਕਿਉਂ ਆ। ਜੇ ਸੱਚੇ ਹੁੰਦੇ ਤੇ ਘਰੇ ਰਹਿੰਦੇ ਅਹੀਂ ਸਾਰਿਆਂ ਨੂੰ ਲੱਬ ਲੱਬ ਕੇ ਲਿਆਂਦਾ ਵੈ ਇਹਨਾਂ ਨੂੰ ਬੰਨ੍ਹ ਕੇ ਰੱਖਿਆ ਵਾ ਕਿ ਇਹ ਕੇ ਪਾਸੇ ਨਿਕਲਣਾ ਜਾਣ ਅਹੀਂ ਇਹ ਮੰਗੇ ਕਰਦੇ ਆ ਕਿ ਸਾਨੂੰ ਸਾਡੀ ਪੂਆ ਚਾਹੀਦੀ ਆ ਤੇ ਹਨ ਹਿਸਾਬ ਸਾਈ ਦਾ ਬਸ ਹਨ ਹੋਰ ਕੁਝ ਨਹੀਂ ਚਾਹੀਦਾ ਕਤਲ ਕੀਤਾ ਕਿਨੇ ਆਏ ਇਹ ਕਤਲ ਚਮਕੌਰ ਸਿੰਘ ਨੇ ਕੀਤਾ ਮੇਰੇ ਫੁੱਫੜ ਨੇ ਕਿਨੇ ਜਾਣੇ ਕਿਨੇ ਜਾਣੇ ਟੋਟਲ ਇਹ 5 ਜਾਣੇ ਪੂਰੇ ਆ ਕਿ ਨਾ ਪਤਾ ਕੋਈ ਉਹਨਾਂ ਦਾ ਹਾਂਜੀ ਇਹ ਕਤਲ ਚਮਕੌਰ ਸਿੰਘ ਹੋ ਗਿਆ ਇੱਕ ਉਹਨਾਂ ਦੀ ਮਾਂ ਹੋ ਗਈ ਇਕ ਉਹਦੀ ਭੈਣ ਹੋ ਗਈ ਇਕ ਉਹਦਾ ਦੋਤਾ ਹੋ ਗਿਆ ਇੱਕ ਜਿਹੜੀ ਜਨਾਨੀ ਇੱਕ ਜਿਹੜੀ ਜਨਾਨੀ ਬਾਹਰ ਰੱਖੀ ਆ ਉਹਨਾਂ ਨੇ ਤੱਕੀ ਮੰਗ ਕਰੋ ਕਿ ਹੁਣ ਇਨਸਾਫ ਇਹ ਇਹ ਕਾਨੂੰਨ ਇਨਸਾਫ ਚਾਹੀਦਾ ਹੈ ਕਾਡੀ ਵਾਈਫ ਆਫ ਚਮਕੌਰ ਸਿੰਘ ਪਿੱਛੋਂ ਭੁੱਲਰ ਪਿੰਡ ਦੇ ਦੇ ਪੇਕੇ ਕੁੜੀ ਤੇ ਇੱਥੇ ਵਿਆਹੀ ਆ ਚਮਕੌਰ ਸਿੰਘ ਜਿਹੜਾ ਪੀਡਬਲਿਊ ਡਿਪਾਰਟਮੈਂਟ ਦੇ ਵਿੱਚ ਨੌਕਰੀ ਕਰਦਾ ਸਰਕਾਰੀ ਮੁਲਾਜ਼ਮ ਇਹਨੇ ਆਪਣੀ ਘਰ ਵਾਲੀ ਨਾਲ ਝਗੜਾ ਹੋਣ ਤੋਂ ਬਾਅਦ ਉਹਦਾ ਗਾਲ ਘੁੱਟ ਕੇ ਇਹਨੂੰ ਮਾਰ ਕੇ ਤੇ 3 ਤਰੀਕ ਦੀ ਸ਼ਾਮ ਨੂੰ ਹਰੀਗੇ ਬਣੀ ਨਹਿਰਾ ਚੱਲਦੀਆਂ ਆ Rajasthan ਨੂੰ ਉਹਨਾਂ ਦੇ ਵਿੱਚ ਡੁੱਟ ਆ ਤੇ ਸਾਡੇ ਕੋਲ ਕੱਲ ਇਹਨਾਂ ਨੇ ਪਰਿਵਾਰ ਪੇਕੇ ਪਰਿਵਾਰ ਨੇ ਦਰਖਾਸਤ ਦਿੱਤੀ ਸੀ ਕਿ ਸਾਡੀ ਕੁੜੀ ਮੇਰੀ ਮਿਸਿਆ ਉਹਦੀ ਤਫ਼ਤੀਸ਼ ਤਹਿਤ ਇਹ ਕਰਨੀ ਸ਼ੁਰੂ ਕੀਤੀ ਇਹਨਾਂ ਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਤੇ ਉਹਦੇ ਵਿੱਚ ਜਿਹੜੇ ਤੱਥ ਸਾਹਮਣੇ ਆਏ ਕਿ ਇਹਨੇ ਚਮਕੌਰ ਨੇ ਤਾਂ ਗੜਾ ਘੁੱਟ ਕੇ ਉਹਨੂੰ ਮਾਰ ਕੇ ਜਲਾਸ ਸੁਟਦੀ ਆ ਕੀ ਕਰਨੀ ਚਾਹ ਰਹੇ ਕੀ ਹਾਲਾਤ ਸੀ ਅਜੇ ਹੀ ਤਫ਼ਤੀਸ਼ ਕਰ ਰਹੇ ਉਹਦੇ ਸੰਬੰਧੀ ਪੁਛਗਛ ਚੱਲ ਰਹੀ ਚਮਕੌਰ ਨੂੰ ਕਰਾਂਗੇ ਪੁਛਗਛ ਉਹਦੀ ਤੇ ਜੋ ਵੀ ਉਹਦੇ ਤੱਥ ਸਾਹਮਣੇ ਉਹਦੇ ਸੰਬੰਧੀ ਅਰਕੇ ਤੇ ਕਰਨੀ ਕੀਤੀ ਜਾ ਕਿ ਕਿੰਨੇ ਜਣਾਂ ਦੀ ਗ੍ਰਿਫਤਾਰੀ ਹੋ ਚੁੱਕੀ ਸਨ ਅੱਜ ਇਹ ਚਮਕੌਰ ਨੂੰ ਹੀ ਕੀਤਾ ਹੈ ਪ੍ਰੀਹੈਂਡ ਦੀ ਪੁਸ਼ਕਿਸ਼ ਕਰਾਂਗੇ ਰਸਤੇ ਦੀ ਫਿਰ ਫਿਰੋਜ਼ ਸਾਹਿਬ ਨਾਲ ਦੇ ਰੈਸਟ ਪਾ ਕੇ ਤੇ ਫਿਰ ਲਈ ਕਿ ਤੀ ਸਮਝਣ ਆਵਾ ਕਿੰਨੇ ਜਣੇ ਦੇ ਸਰ ਪਰਚਾ ਹੋ ਚੁੱਕਾ ਹੈ ਟੋਟਲ 5 ਜਣੇ ਦੇ ਪਰਚਾ ਜਿਹੜਾ ਬਾਈ ਨੇ ਮੈਨੂੰ ਰਿਕਾਰਡ ਕਰਾਇਆ 5 ਜਣੇ ਦੇ ਪਰਚਾ ਦਰ ਕੀ ਨਾਮ ਸਰ ਇਹ ਇੱਕ ਚਮਕੌਰ ਸਿੰਘ ਹੈ ਚਮਕੌਰ ਸਿੰਘ ਦੀ ਮਾਤਾ ਚਮਕੌਰ ਸਿੰਘ ਦੀ ਭੈਣ ਤੇ ਉਹਦਾ ਆਪਣੇਵਾ ਗੁਰਪ੍ਰੀਤ ਤੇ ਇੱਕ ਰੈਨੂ ਕੁੜੀ ਜਿਹਦੇ ਨਾਲ ਇਹਨਾਂ ਦੇ ਦਸਨ ਮੁਤਾਬਕ ਕਿ ਉਹਦੇ ਅਫੇਅਰ ਹੀ ਚਮਕੌਰ ਸਿੰਘ ਨੇ ਅਗਲੀ ਸਰਕਾਰ ਅਲਗੀ ਯਮਰ ਜਿਲ੍ਹੇ ਦੀ ਜਾ ਰਹੀ ਹੈ ਅੰਦੀ ਪਰਚਾ ਦਰਜ ਹੋ ਗਿਆ ਜਿਹੀਂ ਹੁਣ ਜਿਹੜਾ ਵਾਦਾ ਡੈਡ ਬੋਡੀ ਦੀ ਭਾਲ ਲਾ ਤੇ ਟੀਮਾਂ ਭੇਜ ਰਹੇ ਹਨ ਡੈਡ ਬੋਡੀ ਦੀ ਭਾਲ ਕਰਕੇ ਵੱਖ ਵੱਖ ਵਿਧਾਨਾਂ ਨਾਲ ਸੰਪਰਕ ਵੀ ਕਰ ਰਹੇ ਹਨ ਡੈਡ ਬੋਡੀ ਮਿਲਣ ਤੇ ਉਹਦਾ ਜੋ ਵੀ ਬੈਕਟਰੀ ਵਿਸ਼ਲੇਸ਼ਣ ਲੈ ਕੇ ਉਹ ਵੀ ਉਹਦਾ ਇੱਕ ਪੋਸਟਮਾਰਟਮ ਕਰਾਇਆ ਜਾਊਗਾ ਠੀਕ ਹੈ